ਦੇਖੋ ਜੀ, ਲੋਕੀ ਮੈਨੂੰ ਹਜੇ ਵੀ ਪਾਗਲ ਹੀ ਕਹਿੰਦੇ ਆ। ਉਹਨਾਂ ਬੰਦਾ ਇੰਨਾ ਕੁ ਚੱਲਣੇ ਵਾਲਾ ਬੰਦਾ ਸਬਜ਼ੀ ਬਰਾਬਰ ਟੱਕਰ ਦੇ। ਰੇਟ ਤੁਹਾਡੇ ਹੋਣ ਤੇ ਚੀਜ਼ ਮਿੰਟੋ ਮਿੰਟ ਵਿਕ ਜਾਵੇ ਤੇ ਆ ਵੀ ਆਨੰਦ ਆਉਂਦਾ।
ਵੱਖ-ਵੱਖ ਅਦਾਰਿਆਂ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਉਹਨਾਂ ਦੀ ਖੇਤੀ ਸਦਕਾ, ਉਹਨਾਂ ਯਤਨਾਂ ਸਦਕਾ, ਉਹਨਾਂ ਦੇ ਕੰਮ ਸਦਕਾ ਪੁਰਸਕਾਰ ਦਿੱਤੇ ਗਏ ਨੇ।
ਬਾਕੀ ਬੰਦਾ ਸਰੀਰਕ ਤੌਰ ਤੇ ਬੇਸ਼ੱਕ ਹੈਂਡੀਕੈਪ ਸਾਰਾ ਹੀ ਹੋ ਜਾਵੇ, ਦਿਮਾਗੀ ਤੌਰ ਤੇ ਹੈਂਡੀਕੈਪਡ ਨਾ ਹੋਵੇ ਬਸ। ਜੇ ਦਿਮਾਗੀ ਤੌਰ ਤੇ ਹੈਂਡੀਕੈਪਡ ਹੋ ਗਏ, ਉਹ ਫਿਰ ਬੰਦਾ ਤੰਦਰੁਸਤ ਨੂੰ ਵੀ ਮਾੜਾ ਆ।
ਖੇਤੀ ਵਿੱਚ ਨਾਮ ਰੌਸ਼ਨ ਕਰਨ ਵਾਲੇ ਕਿਸਾਨਾਂ ਬਾਰੇ ਤਾਂ ਅਕਸਰ ਤੁਸੀਂ ਪੜ੍ਹਿਆ, ਸੁਣਿਆ ਜਾਂ ਦੇਖਿਆ ਹੋਵੇਗਾ, ਪਰ ਅੱਜ ਤੁਹਾਨੂੰ ਅਜਿਹੇ ਸ਼ਖਸ ਨਾਲ ਮਿਲਾਉਂਦੇ ਹਾਂ ਜਿਸ ਦੇ ਸਰੀਰ ਦਾ ਸਿਰਫ ਇੱਕ ਗਿੱਠ ਹਿੱਸਾ ਹੀ ਕੰਮ ਕਰਦਾ ਏ। ਇਸ ਦੇ ਬਾਵਜੂਦ ਵੀ ਉਹ ਚੰਗੇ-ਚੰਗੇ ਕਿਸਾਨਾਂ ਨੂੰ ਮਾਤ ਪਾ ਰਿਹਾ ਏ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਬੱਸੀ ਗੁਲਾਮ ਹੁਸੈਨ ਦੇ ਹਿੰਮਤੀ ਤੇ ਉਦਮੀ ਕਿਸਾਨ ਕਰਨੈਲ ਸਿੰਘ ਬਾਰੇ। ਉਸ ਦੇ ਸਰੀਰ ਦਾ 70% ਹਿੱਸਾ ਅਪਾਹਿਜ ਹੋਣ ਦੇ ਬਾਵਜੂਦ ਉਹ ਜੈਵਿਕ ਖੇਤੀ ਵਿੱਚ ਨਾਮ ਖੱਟ ਕੇ ਹੋਰਨਾਂ ਕਿਸਾਨਾਂ ਲਈ ਰਾਹ ਦਸੀਰਾ ਬਣ ਚੁੱਕਾ ਏ।
18 ਮਈ 2018 ਸ਼ਾਮ ਨੂੰ 6:15 ਵਜੇ ਮੈਂ ਸ਼ਹਿਰ ਨੂੰ ਜਾ ਰਿਹਾ ਸੀਗਾ ਤੇ ਤੁਰੇ ਜਾਂਦੇ ਸਿਰ 'ਚ ਸਾਢੇ ਯਾਨੀ ਕਿ 6:30 ਵਜੇ ਤੱਕ ਮੇਰੇ ਸਿਰ 'ਚ ਇੱਕ ਸਫੈਦਾ ਟੁੱਟ ਕੇ ਡਿੱਗ ਪਿਆ। ਨਾ ਕੋਈ ਹਵਾ, ਨਾ ਕੋਈ ਹਨੇਰੀ, ਕੁਦਰਤ ਦਾ ਰੰਗ, ਕੋਈ ਹਵਾ ਹਨੇਰੀ, ਸਿਰ 'ਚ ਟੁੱਟ ਡਿੱਗ ਪਿਆ ਤੇ ਮੇਰਾ ਸਰੀਰ ਇੱਥੋਂ ਯਾਨੀ ਕਿ ਆਹ ਛਾਤੀ ਥੱਲੇ ਸੈਂਸਲੈਸ ਹੋ ਗਿਆ, ਐਟ the spot senseless ਹੋ ਗਿਆ। ਫਿਰ ਮੈਂ IBA ਹਸਪਤਾਲ ਰਿਹਾ, DMC ਰਿਹਾ 20 ਕੁ ਦਿਨ, ਤੇ ਉਹ ਨਹੀਂ ਕਹਿੰਦੇ। ਫਿਰ ਮੈਂ 8 ਮਹੀਨੇ ਬੈੱਡ 'ਤੇ ਰਿਹਾ। ਆਪਣੇ ਆਪ ਨੂੰ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਨੈਗੇਟਿਵ ਨਹੀਂ ਹੋਣ ਦਿੱਤਾ, ਰੱਖਿਆ ਪੋਜ਼ੀਟਿਵ। ਤੇ ਦਿਮਾਗ ਠੀਕ ਹੋ ਜਾਣਾ, ਕੰਮ ਕਰਨਾ। ਉਹ ਤੋਂ ਬਾਅਦ 8 ਮਹੀਨੇ ਬਾਅਦ ਮੈਂ ਵੀਲ ਚੇਅਰ 'ਤੇ ਆ ਗਿਆ। ਵੀਲ ਚੇਅਰ ਤੋਂ ਫਿਰ ਟਰਾਈਸਾਈਕਲ ਆ ਗਈ। ਟਰਾਈਸਾਈਕਲ ਤੋਂ ਖੇਤਾਂ ਨੂੰ ਸ਼ੁਰੂ ਕਰ ਦਿੱਤਾ। ਤੇ ਖੇਤਾਂ ਸ਼ੁਰੂ ਹੋ, ਮੈਨੂੰ ਖਿੱਚ ਸੀ ਖੇਤਾਂ ਦੀ। ਜੇ ਖੇਤਾਂ ਸ਼ੁਰੂ ਹੋਣ ਕਰ ਦਿੱਤਾ, ਫਿਰ ਹੌਲੀ ਹੌਲੀ ਖੇਤੀ ਸ਼ੁਰੂ ਕਰ ਦਿੱਤੀ। ਫਿਰ ਧੂਰ ਸਾਹਿਬ ਆਪਣੇ ਜਿਹੜੇ ਹੈਗੇ ਆ, ਨਿੰਦਰ ਭਾਜੀ IFA 'ਚ ਆਪਣੇ ਹੈ, ਇਹਨਾਂ ਨੇ ਮੈਨੂੰ ਇੱਧਰ ਨੂੰ ਲਿਆਂਦਾ ਸੀਗਾ। ਉਹ ਸਾਡੀ ਮੰਡੀ ਲੱਗੀ ਸੀ ਰੋਸ਼ਨ ਗਰਾਊਂਡ 'ਚ, ਉੱਥੇ ਡਾਕਟਰ SP Oberoi ਆਏ, ਉੱਥੇ ਉਦਘਾਟਨ ਕਰਨ, ਉੱਥੇ ਲੈਬ ਖੁੱਲ੍ਹੀ ਸੀ ਤੇ ਉਹ ਮੈਨੂੰ ਨਾਲ ਲੈ ਗਏ ਵੀ ਉੱਥੇ ਟਰਾਈਸਾਈਕਲ 'ਤੇ ਹੀ। ਉਹਨਾਂ ਨੇ ਮੈਨੂੰ ਈ ਰਿਕਸ਼ਾ ਦਵਾ ਦਿੱਤਾ ਉਹਨਾਂ ਕੋਲੋਂ ਵੀ ਇਹ ਆ ਗਿਆ ਤੇ ਲੱਤਾਂ ਮੇਰੀਆਂ ਬਣ ਗਈਆਂ ਇੱਥੇ, ਹੁਣ ਮੈਂ ਆਪਣੇ ਸਾਰੇ ਕੰਮ ਕਰੇ ਆਉਣਾ ਆ। ਮੰਡੀ ਦੇ ਸਮਾਨ ਆਪਣੇ ਲੈ ਜਾਣਾ, ਹੋਮ ਡਿਲੀਵਰੀ ਵੀ ਇੱਥੇ ਕਰੇ ਆਉਣਾ ਆ, ਆਪਣਾ ਪਸ਼ੂਆਂ ਦੇ ਪੱਠੇ ਵੀ ਇੱਥੇ ਲੈ ਜਾਣਾ ਆ, ਪਸ਼ੂਆਂ ਦਾ ਗੋਹਾ ਹੈ, ਗੋਬਰ ਗੋਬਰ ਉਹ ਵੀ ਇੱਥੇ ਵੀ ਵਿੱਚ ਰੱਖ ਕੇ ਲੈ ਜਾਈਦਾ ਆ। ਹੋਰ ਪਿੰਡੋਂ ਕੋਈ ਗੇੜਾ ਮਿਲਦਾ, ਸਵਾਰੀ ਵੀ ਮਿਲਦੀ, ਉਹ ਵੀ ਇੱਥੇ ਲੈ ਜਾਈਦੀ, ਢੋ ਲਈ ਦੀ ਹੈ, ਪੈਸੇ ਬਣਾ ਲਈ ਦੇ। ਹਾਂਜੀ। ਬਾਕੀ ਬੰਦਾ ਸਰੀਰਕ ਤੌਰ 'ਤੇ ਬੇਸ਼ੱਕ ਹੈਂਡੀਕੈਪ ਸਾਰਾ ਹੀ ਹੋ ਜਾਵੇ, ਦਿਮਾਗੀ ਤੌਰ 'ਤੇ ਹੈਂਡੀਕੈਪਡ ਨਾ ਹੋਵੇ ਬਸ। ਜੇ ਦਿਮਾਗੀ ਤੌਰ 'ਤੇ ਹੈਂਡੀਕੈਪਡ ਹੋ ਗਏ, ਉਹ ਫਿਰ ਬੰਦਾ ਤੰਦਰੁਸਤ ਨੂੰ ਵੀ ਮਾੜਾ ਆ। ਇਹ ਅਸੀਂ ਘੱਟ ਨਹੀਂ ਸਮਝਦੇ। ਜਿੰਨੇ ਮੇਰੇ ਮੈਂਬਰ ਸਾਰੇ ਸਬਜ਼ੀਆਂ ਲੈ ਕੇ ਆਉਂਦੇ ਆ, ਰੱਬ ਤੰਦਰੁਸਤੀ ਸਾਰਿਆਂ ਨੂੰ ਬਖਸ਼ੇ, ਤੰਦਰੁਸਤ ਲੈ ਕੇ ਆਉਂਦੇ ਆ। ਉਹਨਾਂ ਬੰਦਾ ਇੰਨਾ ਕੁ ਚੱਲਣੇ ਵਾਲਾ ਬੰਦਾ ਸਬਜ਼ੀ ਬਰਾਬਰ ਟੱਕਰ ਦੇਈਦੀ ਉਹਨਾਂ ਨੂੰ।
ਦਰਅਸਲ ਕਰਨੈਲ ਸਿੰਘ ਵੀ ਹੋਰਨਾਂ ਕਿਸਾਨਾਂ ਵਾਂਗ ਆਮ ਖੇਤੀ ਹੀ ਕਰ ਰਿਹਾ ਸੀ, ਪਰ ਪਰਿਵਾਰ ਵਿੱਚ ਵਾਪਰੇ ਇੱਕ ਦੁਖਦਾਇਕ ਹਾਦਸੇ ਕਾਰਨ ਉਸਨੇ ਰਸਾਇਣਿਕ ਖੇਤੀ ਦਾ ਖਹਿੜਾ ਛੱਡ ਕੇ ਜੈਵਿਕ ਖੇਤੀ ਨੂੰ ਸਦਾ ਲਈ ਅਪਣਾ ਲਿਆ।
ਖੇਤੀ ਤਾਂ ਪਹਿਲੇ ਵੀ ਕਰਦੇ ਸੀ ਅਸੀਂ, ਕੈਮੀਕਲ ਵਾਲੇ ਕਰਦੇ ਸੀ। 2010 ਵਿੱਚ ਇੱਕ ਬੜੀ ਟ੍ਰੈਜਡੀ ਹੋ ਗਈ, ਸਾਡੇ ਵੱਡੇ ਭਰਜਾਈ ਜੀ ਕੈਂਸਰ ਹੋ ਗਿਆ ਉਹਨੂੰ, ਕੈਂਸਰ ਡੈਥ ਹੋ ਗਈ। ਦੇਖੋ, ਇੱਕ ਲੇਡੀ ਨਾ ਸਿਗਰਟ ਪੀਂਦੀ, ਨਾ ਬੀੜੀ, ਨਾ ਸ਼ਰਾਬ, ਨਾ ਤੰਬਾਕੂ, ਇਹ ਕੈਂਸਰ ਕਿੱਥੋਂ ਆ ਗਿਆ? ਕੈਂਸਰ ਆਇਆ ਕੈਮੀਕਲ ਤੋਂ। ਕੈਮੀਕਲ ਤਾਂ ਸਾਰੇ ਸਬਜ਼ੀਆਂ ਸਾਰੇ ਖਾਂਦੇ ਹੀ ਆ, ਅਤੇ ਉਹ ਕੈਂਸਰ ਹੋ ਗਿਆ। ਫਿਰ ਮਨ ਕੀਤਾ ਵੀ ਦਿਲ ਨੇ ਕਿਹਾ ਵੀ ਇੱਕ ਲੇਡੀ ਨਸ਼ਾ ਪੱਤਾ ਨਹੀਂ ਕਰਦੀ ਤਾਂ ਵੀ ਕੈਂਸਰ ਹੋ ਗਿਆ, ਵੀ ਆਇਆ ਕਿੱਥੋਂ? ਇਹ ਖੇਤੀਬਾੜੀ ਤੋਂ ਆਇਆ। ਅਤੇ ਫਿਰ ਉੱਧਰੋਂ 2013 ਸਾਨੂੰ ਮੈਨੂੰ ਨਿੰਦਰ ਸਿੰਘ ਧੂਰ ਰੱਜੋਵਾਲੀ ਮੇਰੇ ਮਿੱਤਰ ਸੀ, ਉਹ ਮਿਲੇ, ਕਹਿੰਦੇ ਵੀ ਇੱਦਾਂ ਅਸੀਂ ਕੈਮੀਕਲ ਫਰੀ ਖੇਤੀ ਕਰ ਸਕਦੇ ਹਾਂ, ਬਚ ਸਕਦੇ ਹਾਂ। ਫਿਰ ਸੋਚਿਆ ਵੀ ਸਾਡੇ ਘਰ ਇੱਦਾਂ ਹੋਈ ਆ, ਹੋਰ ਘਰ ਵੀ ਕਿਸੇ ਹੋ ਸਕਦਾ ਕੈਂਸਰ ਹੋ ਸਕਦਾ ਇੱਦਾਂ, ਉਹ ਤੋਂ ਬਚਣ ਲਈ ਅਸੀਂ ਕਿਉਂ ਨਾ ਆਪਣੇ ਘਰ ਤੋਂ ਸ਼ੁਰੂ ਕਰੀਏ। ਫਿਰ ਮੈਂ IF the member ਬਣ ਗਿਆ ਅਤੇ ਜਿਹੜਾ ਜਨਰਲ ਸੈਕਟਰੀ ਬਣਾ ਤਾ ਮੈਨੂੰ। ਅਤੇ ਅਸੀਂ ਉਹਦੇ ਰਾਹੀਂ ਜੀਂਦ, ਹਰਿਆਣਾ ਜੀਂਦ ਪਿੰਡ ਪੈਂਦਾ ਹੈ, ਉੱਥੇ ਗਏ ਅਸੀਂ, ਉੱਥੇ ਟ੍ਰੇਨਿੰਗ ਲਾਈਆਂ ਕੀਟ ਸੈਕਸ਼ਨ ਦੀਆਂ ਵੀ ਕੀੜੇ ਮਿੱਤਰ ਕੀੜੇ ਕਿਹੜੇ ਆ, ਸਾਡੀ ਫਸਲ ਨੂੰ ਖਾਣ ਵਾਲੇ ਕੀੜੇ ਕਿਹੜੇ ਆ ਅਤੇ ਉਹਨਾਂ ਨੂੰ ਖਾਣ ਵਾਲੇ ਕੀੜੇ ਕਿਹੜੇ ਆ। ਉੱਥੇ ਦੋ ਟ੍ਰੇਨਿੰਗ ਲਾਈਆਂ, ਸਿੱਖਿਆ ਅਤੇ ਫਿਰ ਇੱਧਰ ਨੂੰ ਆਪਣੇ ਪ੍ਰੈਕਟੀਕਲ ਆ ਕੇ ਕੀਤਾ। ਕੋਈ ਸਬਜ਼ੀ ਫਸਲ ਵਾ, ਬੀਜ ਤਾਂ ਉੱਦਾਂ ਹੀ ਹੋਣੀ ਆ, ਉਹ ਜਿਹੜੀ ਨਿਊਟ੍ਰੀਸ਼ਨ ਦੀ ਹੈਗੀ ਆ, ਖਾਦ ਪਾਣੀ ਦੀ ਆ, ਉਹੀ ਵਿਵਸਥਾ ਬਦਲਣੀ ਪਈ ਸਾਨੂੰ। ਯੂਰੀਆ ਡਾਇਆ ਨਹੀਂ ਪਾਇਆ, ਪਾਥੀਆਂ ਦਾ ਪਾਣੀ ਹੋ ਗਿਆ, ਵਰਮੀ ਵਾਸ਼ ਹੋ ਗਿਆ, ਗੜੋਇਆਂ ਦੀ ਖਾਦ ਹੋ ਗਈ, ਯਾਨੀ ਕਿ ਉਹਦਾ ਅਲਟਰਨੇਟ ਸਾਨੂੰ ਪਾਉਣਾ ਪੈਣਾ। ਜਿਹੜੀ ਕੈਮੀਕਲ ਪਾਉਂਦੇ ਆ ਉਹਦੇ ਵੱਟੇ ਹੋਰ ਖੁਰਾਕ ਚਾਹੀਦੀ ਸੀ, ਉਹ ਦੇ ਤੀ ਅਸੀਂ, ਸਬਜ਼ੀ ਬੜੀ ਵਧੀਆ ਹੋਣ ਲੱਗ ਪਈ। ਟ੍ਰੇਨਿੰਗ ਆ ਬਾਕੀ ਜਿੱਦਾਂ ਖੇਤੀਬਾੜੀ ਦਾ ਉਹ ਦਫ਼ਤਰ ਹੈਗਾ ਆ, ਅਫਸਰ ਆ, ਉਹ ਸਾਡੇ ਇੱਥੇ ਟ੍ਰੇਨਿੰਗਾਂ ਲਾਉਂਦੇ ਰਹੇ ਆ ਕੇ ਵੀ ਟ੍ਰੇਨਿੰਗ ਕਿਹੜੀ ਸਬਜ਼ੀ ਕਿੱਦਾਂ ਬੀਜਣੀ ਆ, ਉਹਨੂੰ ਕੀ ਚਾਹੀਦਾ, ਕਿੱਦਾਂ ਨਹੀਂ ਚਾਹੀਦਾ, ਕੇਂਚੂਆ ਖਾਦ ਕਿੱਦਾਂ ਬਣਾਉਣੀ ਆ। ਸਮੇਂ ਸਮੇਂ ਸਿਰ KVK Bahowal doctor Maninder Singh Bains ਬਹੁਤ ਵਧੀਆ ਹੈਗੇ ਆ ਜੀ, ਉਹ ਸਾਨੂੰ ਅਫਸਰ ਸਮੇਂ ਸਮੇਂ ਸਿਰ ਸਾਨੂੰ ਦੱਸਦੇ ਰਹਿੰਦੇ ਵੀ ਕਿਹੜੀ ਟ੍ਰੇਨਿੰਗ ਕਿੱਥੇ ਹੋ ਰਹੀ ਆ, ਉਹ ਟ੍ਰੇਨਿੰਗ ਲਾਉਂਦੇ ਰਹੇ ਅਸੀਂ ਅਤੇ ਉਹ ਤੋਂ ਸਿੱਖ ਸਿੱਖ ਕੇ ਬਸ ਫਿਰ ਕਾਮਯਾਬ ਹੋਣ ਲੱਗੇ। ਅਤੇ ਸਾਡੇ ਕੋਲ 25 ਕਨਾਲ ਜ਼ਮੀਨ ਸੀ, ਉਹ 'ਚੋਂ 2.5 ਕਨਾਲਾਂ ਜਿਹੜੀ ਹੈਗੀ ਆ ਉਹ ਕਹਿ ਲਓ ਬਾਈਪਾਸ 'ਚ ਆ ਗਈ ਆ, ਰਹਿ ਗਈ 22 ਕਨਾਲਾਂ ਰਹਿ ਗਈ ਆ, 22.5 ਕਨਾਲਾਂ। ਅਤੇ ਉਹਦੇ ਵਿੱਚ ਮੈਂ ਆਪਣੇ ਪਸ਼ੂ, ਪੰਜ ਪਸ਼ੂ ਆ ਮੇਰੇ ਕੋਲ, ਪੰਜ ਪਸ਼ੂਆਂ ਲਈ ਚਾਰਾ ਬੀਜਣਾ, ਪੱਠੇ ਜਿਹਨੂੰ ਕਹਿੰਦੇ ਹਰਾ ਵੀ ਉਹ ਬੀਜਿਆ ਹੈਗਾ ਅਤੇ ਉਹ ਘੁੰਮਦਾ ਰਹਿੰਦਾ, ਕਦੀ ਉਹ ਖਿੱਚ, ਕਦੀ ਉਹ ਖਿੱਚ, ਜਾਣੀ 25 22 ਦੇ 22 ਕਨਾਲਾਂ ਹੀ ਅਸੀਂ ਜ਼ਹਿਰ ਮੁਕਤ ਰੱਖੇ ਹੋਆ। ਉਹਦੇ ਵਿੱਚ ਬਾਕੀ ਮੌਸਮੀ ਸਬਜ਼ੀਆਂ ਸਾਰੀਆਂ, ਧਨੀਆ, ਮੇਥੀ, ਗਾਜਰ, ਚੁਕੰਦਰ, ਮੂਲੀ, ਸ਼ਲਗਮ, ਸੂੰਗਰੇ ਮੂੰਗਰੇ, ਗੋਭੀ, ਬੰਦ ਗੋਭੀ, ਫੁੱਲ ਗੋਭੀ, ਬਰੋਕਲੀ, ਮਟਰ, ਆਲੂ, ਲਾਲ ਆਲੂ, ਚਿੱਟੇ ਆਲੂ, ਸ਼ਕਰਕੰਦੀ ਬੀਜੀ ਸੀ, ਮੂੰਗਫਲੀ ਬੀਜੀ ਸੀ, ਆਪਣੇ ਲਈ ਸਰ੍ਹੋਂ, ਇਹ ਸਭ ਯਾਨੀ ਮੌਸਮੀ 'ਚ ਸਭ ਬੀਜਦਾ। ਜਿੱਦਾਂ ਹੁਣ ਗਰਮੀ ਦੇ ਯਾਨੀ ਗਰਮੀਆਂ ਸਾਰੀਆਂ ਹੀ ਬੀਜਣੀਆਂ ਸਾਰੀਆਂ ਸਬਜ਼ੀਆਂ।
ਹੁਣ ਉਹ ਆਰਗੈਨਿਕ ਖੇਤੀ ਕਰਨ ਵਾਲੇ ਸਰਕਾਰ ਤੋਂ ਮਾਨਤਾ ਪ੍ਰਾਪਤ ਕਿਸਾਨ ਨੇ। ਪੰਜਾਬ ਐਗਰੋ ਵੱਲੋਂ ਬਕਾਇਦਾ ਤੌਰ ਉੱਤੇ ਉਹਨਾਂ ਦੇ ਖੇਤ ਅਤੇ ਪੈਦਾਵਾਰ ਦੀ ਜਾਂਚ ਕਰਕੇ ਜੈਵਿਕ ਖੇਤੀ ਕਰਨ ਦਾ ਸਰਟੀਫਿਕੇਟ ਦਿੱਤਾ ਗਿਆ ਹੈ।
ਹਾਂਜੀ, ਪੰਜਾਬ ਐਗਰੋ ਸਰਕਾਰੀ ਅਦਾਰਾ, ਉਹ ਜੀ ਸਰਟੀਫਿਕੇਸ਼ਨ ਕਰਦੀ ਤਿੰਨ ਤੇ ਜੋ ਸ਼ੁਰੂ ਕੀਤੀ ਆ ਅਸੀਂ, ਤੇ 3 ਸਾਲ ਬਾਅਦ ਸਾਨੂੰ ਸਰਟੀਫਿਕੇਟ ਮਿਲਦਾ ਉਹਨਾਂ ਦਾ ਜੀ।
ਜਾਂ ਚੈੱਕ ਕਰਦੇ ਬਕਾਇਦਾ ਆ ਕੇ ਸਰਟੀਫਿਕੇਟ ਦਿੰਦੇ ਹੈਗੇ ਆ। ਜਿਹੜੀ ਸਾਨੂੰ ਸੇਫ ਫੂਡ ਮੰਡੀ ਮਿਲੀ ਹੈਗੀ ਹੁਸ਼ਿਆਰਪੁਰ, 3 ਸਾਲ ਲੱਗਦੇ ਨੂੰ ਹੋ ਗਏ, ਉਹਦੇ ਵਿੱਚ ਤੁਹਾਨੂੰ 3 ਸਾਲ ਦਾ ਸਾਡੇ ਕੋਲ ਸਰਟੀਫਿਕੇਟ ਚਾਹੀਦਾ, ਤਾਂ ਤੁਸੀਂ ਉਹ 'ਚੋਂ ਮੰਡੀ ਆਪਣੀ ਸਬਜ਼ੀ ਜਾ ਕੇ ਕੋਈ ਪ੍ਰੋਡਿਊਸ ਵੇਚ ਸਕਦੇ ਤੁਸੀਂ ਉਹਦੇ ਵਿੱਚ। ਜਿਹੜੇ ਪੰਜਾਬ ਐਗਰੋ ਵਾਲੇ ਸੰਸਥਾ ਰਾਹੀਂ ਆਏ ਸੀ ਸਾਡੇ ਕੋਲ ਅਤੇ ਚੈੱਕ ਕਰਕੇ ਲੈ ਗਏ, ਨਾਮ ਲਿਖ ਲੈ ਕੇ ਆ, ਫਿਰ ਚੈੱਕ ਕਰਦੇ ਆ ਕੀ ਕੀ ਹੈਗਾ ਆ, ਕੀ ਬੀਜਿਆ ਆ। ਉਹ 6 ਮਹੀਨੇ ਬਾਅਦ ਅਪਡੇਟ ਹੁੰਦਾ ਜੀ। ਕਦੇ ਵੀ ਟੀਮ ਕਦੀ ਵੀ ਕੋਈ ਚੈੱਕ ਕਰਨ ਤੁਸੀਂ ਆ ਸਕਦੇ ਹੈਗੇ ਉਹ, ਅਤੇ ਸਾਨੂੰ ਕੋਈ ਡਰ ਨਹੀਂ ਹੈਗਾ, ਜੇ ਮਰਜ਼ੀ ਆਉਣ ਚੈੱਕ ਕਰਨ, ਕਿਉਂਕਿ ਅਸੀਂ ਚੀਜ਼ ਕੀੜਾ ਖਾ ਗਿਆ ਤਾਂ ਖਾ ਗਿਆ, ਹੋ ਗਈ ਹੋ ਗਈ ਤਾਂ ਨਾ ਸਹੀ, ਪਿਓਰਟੀ ਪੂਰੀ ਰੱਖੀ ਆ। ਬਾਕੀ ਵੀ ਲੋਕੀ ਕਸਟਮਰ ਜਿਹੜਾ ਖੇਤ 'ਚ ਆਉਂਦਾ ਨਾ, ਵਿਸ਼ਵਾਸ ਉਹਨਾਂ ਵੱਧਦਾ ਕਸਟਮਰ ਦਾ। ਕਸਟਮਰ ਆ ਕੇ ਖੇਤ ਦੇਖਦਾ ਕੀ ਕਰਦੇ ਤੁਸੀਂ, ਘੁੰਮ ਕੇ ਦੇਖਦੇ ਆ ਸਾਰੇ ਅੰਦਰ ਟਿਊਬਵੈੱਲ ਦੇ ਅੰਦਰ ਦੇਖਦੇ ਕੀ ਦਵਾਈਆਂ ਕੀ ਕਰਦੇ ਕੀ ਨਹੀਂ ਕਰਦੇ, ਤਾਂ ਆਪੇ ਵਿਸ਼ਵਾਸ ਜਦੋਂ ਉਹਨੇ ਕਸਟਮਰ ਨੇ ਤੁਹਾਨੂੰ ਸਟੈਂਪ ਲਾਤੀ ਔਰਗੈਨਿਕ ਦੀ, ਫਿਰ ਤਾਂ ਵੇਚਣਾ ਤਾਂ ਅਸੀਂ ਉਹਨਾਂ ਨੂੰ ਹੀ ਹੈ ਨਾ। ਅਤੇ ਆਪੇ ਵਿਸ਼ਵਾਸ, ਗੱਲ ਸਾਰੀ ਵਿਸ਼ਵਾਸ ਦੀ ਹੈ ਜੀ, ਵਿਸ਼ਵਾਸ ਬਣਾਉਣਾ ਪੈਂਦਾ।
ਹੁਸ਼ਿਆਰਪੁਰ ਸ਼ਹਿਰ ਦੇ ਰੌਸ਼ਨ ਗਰਾਊਂਡ ਵਿਖੇ ਹਰ ਐਤਵਾਰ ਨੂੰ ਲੱਗਣ ਵਾਲੀ ਸੇਫ ਮੰਡੀ ਵਿੱਚ ਕਰਨੈਲ ਸਿੰਘ ਦੀਆਂ ਸਬਜ਼ੀਆਂ ਹੱਥੋਂ ਹੱਥ ਵਿਕ ਜਾਂਦੀਆਂ ਨੇ। ਮੰਡੀ ਵਿੱਚ ਪਹੁੰਚਣ ਸਾਰ ਹੀ ਗਾਹਕਾਂ ਦਾ ਝੁੰਡ ਉਹਨਾਂ ਦੇ ਆਲੇ ਦੁਆਲੇ ਇਕੱਠਾ ਹੋ ਜਾਂਦਾ ਏ। ਦੱਸ ਦਈਏ ਕਿ ਇਸ ਮੰਡੀ ਵਿੱਚ ਸਿਰਫ ਜੈਵਿਕ ਖੇਤੀ ਕਰਨ ਵਾਲੇ ਸਰਟੀਫਾਈਡ ਕਿਸਾਨ ਹੀ ਆਪਣਾ ਉਤਪਾਦ ਵੇਚ ਸਕਦੇ ਨੇ।
ਹੁਣ ਮੈਂ ਇੱਕ ਤੁਹਾਨੂੰ ਦੱਸਦਾ ਮੈਸੇਜ, ਜਿਹੜੀ ਇਹਨਾਂ ਦੀਆਂ ਗਾਜਰਾਂ ਲੈ ਕੇ ਜਾਂਦੇ ਆ ਨਾ ਅਸੀਂ, ਘਰ ਜਿਹੜੇ ਜਾ ਕੇ ਫਰਿੱਜ 'ਚ ਰੱਖਦੇ ਦੀਆਂ ਨਾ, ਉਹ ਹਫ਼ਤਾ ਹਫ਼ਤਾ ਖਰਾਬ ਨਹੀਂ ਹੁੰਦੀਆਂ। ਜਿਹੜੀਆਂ ਬਾਹਰਲੀਆਂ ਸਬਜ਼ੀਆਂ ਆ, ਉਹ 2 ਦਿਨ ਨਹੀਂ ਕੱਟਦੀਆਂ, 2 ਦਿਨ ਬਾਅਦ ਸਬਜ਼ੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਆ, ਪ੍ਰਤੱਖ ਆ। ਅੱਛਾ, ਤੇ ਇਹਨਾਂ ਦੀਆਂ ਸਬਜ਼ੀਆਂ ਵਿੱਚ ਇੰਨਾ ਰਸ ਆ, ਹਰ ਇੱਕ ਚੀਜ਼ ਵਿੱਚ ਇੰਨਾ ਰਸ ਆ, ਖਾਣ ਕੇ ਤੁਹਾਨੂੰ ਖਾਣ ਵੇਲੇ ਪਤਾ ਲੱਗ ਜਾਊਗਾ ਕਿ ਔਰਗੈਨਿਕ ਆ, ਕਿ ਬਾਜ਼ਾਰ ਦੀ ਨਹੀਂ ਹੈ। ਜਿਹੜੀ ਬਾਜ਼ਾਰ ਦੀ ਸਬਜ਼ੀ ਆ, ਉਹ ਤਾਂ ਕਾਲੀ ਪੈਣੀ ਸ਼ੁਰੂ ਹੋ ਜਾਂਦੀ ਆ। ਇਹ ਜੇ ਹਫ਼ਤਾ ਭਰ ਅਸੀਂ ਰੱਖਦੇ ਫਰਿੱਜ 'ਚ, ਹਫ਼ਤਾ ਭਰ ਉੱਦਾਂ ਹੀ ਰਹਿੰਦੀ ਆ, ਵਧੀਆ ਰਹਿੰਦੀ ਆ। ਇਹਦੇ ਵਰਗੀ ਕੋਈ ਰੀਸ ਨਹੀਂ ਹੈਗੀ। ਇਹ ਸਾਰੇ ਭਰਾ ਸਾਡੇ 'ਤੇ ਪਰਉਪਕਾਰ ਕਰਦੇ ਸਾਰੇ ਭਰਾ ਇਹ, ਕਿ ਸਾਨੂੰ ਔਰਗੈਨਿਕ ਸਬਜ਼ੀਆਂ ਲਿਆ ਕੇ ਦਿੰਦੇ ਆ, ਵਧੀਆ, ਇਹਨਾਂ ਦਾ ਧੰਨਵਾਦੀ ਹਾਂ ਅਸੀਂ ਬਹੁਤ ਬਹੁਤ।
ਮੇਰੀ ਤਾਂ ਇਹ ਇੱਛਾ ਹੈ ਕਿ ਸਾਰੇ ਇਸੇ ਤਰ੍ਹਾਂ ਔਰਗੈਨਿਕ ਜਿਹੜਾ ਸਾਡਾ ਪੁਰਾਣਾ ਕਲਚਰ ਸੀਗਾ ਸਬਜ਼ੀਆਂ ਦਾਲਾਂ ਉਗਾਉਣ ਦਾ ਜਾਂ ਖੇਤੀਬਾੜੀ ਦਾ, ਉਹ ਵਾਪਸ ਆਵੇ। ਹਾਂਜੀ, ਦੇਸੀ ਖਾਦਾਂ ਨਾਲ ਖੇਤੀ ਹੋਵੇ, ਲੋਕਾਂ ਨੂੰ ਚੰਗਾ ਖਾਣ ਨੂੰ ਮਿਲੇ, ਸਿਹਤਮੰਦ ਜ਼ਿੰਦਗੀ ਰਹੇ।
ਮਿਹਨਤ, ਹੌਸਲਾ ਤੇ ਦਲੇਰੀ ਸਦਕਾ ਅੱਜ ਕਰਨੈਲ ਸਿੰਘ ਦਾ ਨਾਮ ਜੈਵਿਕ ਖੇਤੀ ਕਰਨ ਵਾਲਿਆਂ ਦੇ ਚੋਟੀ ਦੇ ਕਿਸਾਨਾਂ ਵਿੱਚ ਸ਼ੁਮਾਰ ਹੋ ਚੁੱਕਾ ਏ। ਇਹੀ ਵਜ੍ਹਾ ਹੈ ਕਿ ਉਹਨਾਂ ਨੂੰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਖੇਤੀ ਵਿੱਚ ਪੰਜਾਬ ਦਾ ਸਰਵਉੱਚ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਨੂੰ ਹੋਰ ਬਹੁਤ ਸਾਰੇ ਸਨਮਾਨ ਮਿਲ ਚੁੱਕੇ ਨੇ। ਦੂਜਿਆਂ ਲਈ ਪ੍ਰੇਰਨਾ ਸਰੋਤ ਬਣੇ ਕਰਨੈਲ ਸਿੰਘ ਅਖਬਾਰਾਂ ਦੀ ਸੁਰਖੀਆਂ ਵੀ ਬਣ ਰਹੇ ਨੇ।
ਅਤੇ ਜਿਵੇਂ ਤੁਸੀਂ ਗੱਲ ਕਰਨੈਲ ਸਿੰਘ ਉਹਨਾਂ ਦੀ ਕੀਤੀ ਹੈ, ਉਹ ਵੀ ਸਾਡੇ ਇੱਕ ਬੜੇ ਉੱਦਮੀ ਕਿਸਾਨ ਨੇ, ਸਬਜ਼ੀ ਉਤਪਾਦਕ ਨੇ। ਕਾਫੀ ਚਿਰ ਤੋਂ ਉਹ ਸਬਜ਼ੀ ਉਤਪਾਦਨ ਕਰ ਰਹੇ ਨੇ, ਪਰ ਪਿੱਛੇ ਜੇ ਕੁਛ ਸਾਲਾਂ ਤੋਂ ਉਹਨਾਂ ਨੂੰ ਸਮੱਸਿਆ ਆ ਗਈ ਸੀ, ਹੈਂਡੀਕੈਪਟ ਹੋ ਗਏ ਸੀਗੇ, ਸੱਟ ਲੱਗ ਗਈ ਸੀ, ਪਰ ਫਿਰ ਵੀ ਜਜ਼ਬਾ ਨਹੀਂ ਛੱਡਿਆ ਉਹਨਾਂ ਨੇ।
ਉਸ ਪੋਜੀਸ਼ਨ ਦੇ ਵਿੱਚ ਵੀ ਆ ਕੇ ਬੜੀ ਦ੍ਰਿੜਤਾ, ਆਪਣੇ ਦ੍ਰਿੜ ਦੇ ਨਾਲ, ਬੜੇ ਹੌਸਲੇ ਦੇ ਨਾਲ ਉਹਨਾਂ ਨੇ ਕੰਮ ਅੱਗੇ ਤੋਰਿਆ ਅਤੇ ਕਾਫੀ ਮਿਹਨਤ ਦੇ ਨਾਲ ਉਹ ਇਸ ਮੁਕਾਮ 'ਤੇ ਪਹੁੰਚੇ ਨੇ ਅਤੇ ਉਹਨਾਂ ਦੇ ਇਸ ਕੰਮ ਵਾਸਤੇ ਉਹਨਾਂ ਨੂੰ ਵੱਖ-ਵੱਖ ਸਮੇਂ 'ਤੇ ਵੱਖ-ਵੱਖ ਅਦਾਰਿਆਂ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਉਹਨਾਂ ਦੀ ਖੇਤੀ ਸਦਕਾ, ਉਹਨਾਂ ਯਤਨਾਂ ਸਦਕਾ, ਉਹਨਾਂ ਦੇ ਕੰਮ ਸਦਕਾ ਪੁਰਸਕਾਰ ਦਿੱਤੇ ਗਏ ਨੇ। ਅਤੇ ਇਹ ਜਿਹੇ ਕਿਸਾਨ ਜਿਹੜੇ ਕਿ ਇਸ ਨਵੀਂ ਸੋਚ ਅਤੇ ਜਿਹੜੇ ਸਮਾਜ ਵਿੱਚ ਚੰਗੀ ਖੁਰਾਕ ਅਤੇ ਸਿਹਤ ਪੱਖੀ ਜਿਹੜੇ ਖੇਤੀ ਨੂੰ ਵਧਾਵਾ ਦੇ ਰਹੇ ਨੇ, ਵਾਧਾ ਦੇ ਰਹੇ ਨੇ, ਉਹ ਉਹਨਾਂ ਨੂੰ ਪੂਰਾ ਸਹਿਯੋਗ ਦੇਣ ਦੀ ਲੋੜ ਆ, ਹੋਰ ਉੱਦਮ ਹੋਣ ਦੀ ਲੋੜ ਆ ਤਾਂ ਕਿ ਇਹਨਾਂ ਨੂੰ ਜਿਹੜੀ ਆਪਣੀ ਉਪਜ ਪੈਦਾ ਕਰ ਰਹੇ ਨੇ, ਉਹ ਜਿਹੜੀ ਮਿਆਰੀ ਉਪਜ ਹੈਗੀ ਆ, ਵਧੀਆ ਢੰਗ ਤਰੀਕੇ ਨਾਲ ਇਹ ਵੇਚ ਸਕਣ ਅਤੇ ਉਹ ਤੋਂ ਪੂਰਾ ਮੁਨਾਫਾ ਲੈ ਸਕਣ।
ਅਗਾਂਹਵਧੂ ਕਿਸਾਨ ਕਰਨੈਲ ਸਿੰਘ ਆਪਣੀ ਸਫਲਤਾ ਦਾ ਸਿਹਰਾ ਇਨੋਵੇਟਿਵ ਫਾਰਮਰਜ਼ ਐਸੋਸੀਏਸ਼ਨ ਨੂੰ ਦਿੰਦੇ ਨੇ।
ਉਹ IFA ਕਰਕੇ, ਸਾਡਾ IFA ਕਰਕੇ ਅਸੀਂ ਹੈਗੇ ਹਾਂ। IFA ਸਾਨੂੰ ਸਿੱਖਣ ਨੂੰ ਮਿਲਿਆ। IFA ਕਰਕੇ ਸਾਡੇ ਨਾਲ ਸਰਕਾਰੀ ਅਦਾਰਿਆਂ ਨਾਲ, ਯਾਨੀ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਹੋਵੇ ਜਾਂ ਆਪਣੇ ਦਫ਼ਤਰ ਹੋ ਗਏ, ਖੇਤੀਬਾੜੀ ਦਫ਼ਤਰ ਹੋ ਗਿਆ, ਅਤੇ ਉਹਦੇ ਕਰਕੇ ਜੁੜ ਗਏ ਉਹਨਾਂ ਨਾਲ ਅਸੀਂ ਅਤੇ ਮੰਡੀਕਰਨ ਸਾਨੂੰ ਮੰਡੀ ਮਿਲ ਗਈ। ਅਤੇ IFA ਕਰਕੇ ਸਾਰਾ ਬਣਿਆ ਜੀ। ਯਾਨੀ IFA Punjab 'ਚ ਕਹ ਲਓ ਇੰਡੀਆ 'ਚ ਪਹਿਲੀ ਹੋਣੀ ਹੈ ਸੰਸਥਾ ਜਿਹੜੀ ਚੱਲ ਰਹੀ ਹੈ, ਸਿਖਾ ਰਹੀ ਹੈ, ਸਿੱਖ ਰਹੀ ਹੈ ਅਤੇ ਮੰਡੀਕਰਨ ਕਰ ਰਹੀ ਹੈ। ਇਹ ਤੋਂ ਸਿੱਖ ਕੇ ਹੀ ਜਾ ਕੇ ਪੰਜਾਬ ਦੀ ਪਹਿਲੀ ਇਹ ਸੰਸਥਾ ਹੈ ਜਿਹਨੇ ਆਪਣੀ ਮੰਡੀ ਆਪ ਦੁਕਾਨ ਖੋਲ੍ਹੀ, ਆਪਣੀ ਹੱਟ ਖੋਲ੍ਹੀ ਹੈਗੀ ਆ ਅਤੇ ਮਹਿਕਮੇ ਦੇ ਸਰਕਾਰ ਦੇ ਸਹਿਯੋਗ ਨਾਲ ਅਤੇ ਚੱਲ ਹੀ ਰਹੀ ਆ।
ਕਰਨੈਲ ਸਿੰਘ ਦਾ ਕਹਿਣਾ ਹੈ ਕਿ ਦੁਨੀਆ ਵਿੱਚ ਸਿਹਤ ਤੋਂ ਉੱਪਰ ਕੋਈ ਚੀਜ਼ ਨਹੀਂ, ਇਸ ਲਈ ਹਰ ਕਿਸਾਨ ਨੂੰ ਘੱਟੋ-ਘੱਟ ਆਪਣੇ ਘਰ ਜੋਗੀ ਜੈਵਿਕ ਸਬਜ਼ੀ ਦੀ ਪੈਦਾਵਾਰ ਕਰਨੀ ਚਾਹੀਦੀ ਹੈ।
ਸਭ ਤੋਂ ਵੱਡਾ ਖਜ਼ਾਨਾ ਜਿਹੜੀ ਜ਼ਿੰਦਗੀ ਜੀਵਨ ਹੋਣਾ, ਉਹ 'ਚ ਸਿਹਤ ਵਾ। ਲੱਖਾਂ ਕਰੋੜ ਸਾਡੇ ਕੋਲ ਪਿਆ ਆ, ਬੰਦੇ ਨੂੰ ਕੈਂਸਰ ਹੀ ਹੋਵੇ ਕੀ ਕਰੂਗਾ? ਬਿਸਕੁਟ ਖਾਣ ਵੀ ਨਾ ਹੋਵੇ, ਕੀ ਪੈਸੇ ਚੱਟੂਗਾ? ਤੇ ਤੰਦਰੁਸਤ ਬੰਦਾ ਆ, ਲੂਣ ਚਾਰ ਰੋਟੀ ਖਾਈ ਜਾਏ, ਪਚਦੀ ਆ, ਪਨੀਰ ਨਾਲੋਂ ਜ਼ਿਆਦਾ ਨਜ਼ਾਰਾ ਜੀ। ਸਭ ਤੋਂ ਵੱਡੀ ਤਾਂ ਇਸ ਚੀਜ਼ ਨੇ ਬਹੁਤ ਜ਼ਿੰਦਗੀ ਬਹੁਤ ਕੁਛ ਸਿਖਾਇਆ। ਇਹ ਜਿਹੜੀ ਪੋਜੀਸ਼ਨ ਮੇਰੀ ਆਈ ਉਹਨੇ ਤੇ ਬਹੁਤ ਕੁਛ ਸਿਖਾਇਆ। ਸਭ ਤੋਂ ਵੱਡੀ ਤੰਦਰੁਸਤੀ ਆ। ਹੁਣ ਮੇਰੇ ਕੋਲ ਲੱਖਾਂ ਕਰੋੜਾਂ ਪਿਆ, ਬੂਟ ਪਾਏ ਲਵਾ ਲੱਖ ਦੇ ਬਾਅਦ ਤੋਰੇ ਨਾਲ ਕੀ ਕਰੂੰਗਾ ਉਹਨੂੰ ਮੈਂ? ਥੱਲੇ ਲੱਗੇ ਪੈਰੇ ਨਹੀਂ ਲੱਗਾ। ਯੂਰੀਆ ਪਾ ਕੇ ਤੁਸੀਂ ਬੱਚਿਆਂ ਨੂੰ ਜ਼ਹਿਰ ਦੇ ਰਹੇ, ਆਪਣੇ ਹੱਥੀਂ ਜ਼ਹਿਰ ਦੇ ਰਹੇ, ਜ਼ਹਿਰ ਦੇ ਸਕਦੇ ਆ? ਉਹ ਦੇ ਰਹੇ ਪਰ ਤੁਸੀਂ ਬੱਚੇ ਆਪਣੇ ਨੂੰ। ਇਸ ਕਰਕੇ ਤੁਸੀਂ ਥੋੜ੍ਹੀ ਆਪਣੀ ਘਰ ਜੋਗੀ ਤਾਂ ਕਰੋ। ਜੇ ਤੁਸੀਂ ਆਪਣੇ ਘਰ ਜੋਗੀ ਸਾਨੂੰ ਕਰਨੀ ਆ ਗਈ, ਤੁਸੀਂ ਬਾਕੀਆਂ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਣੇ 10 ਮਰਲੇ, ਵਾਧੂ 10 ਮਰਲੇ, ਇੱਕ ਜਿਹੜਾ ਜ਼ਿਮੀਂਦਾਰ ਇੱਕ 10 ਮਰਲੇ ਸਬਜ਼ੀ ਕਰ ਲਵੇ, 10 ਮਰਲੇ ਤਾਂ ਚਾਰ ਘਰ ਪਲ ਜਾਣੇ ਆ। ਘੀਏ ਦੋ, ਇੱਕ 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 ਦੇ ਦੋ ਵੇਲਾਂ ਬਹੁਤ ਵਾ ਘੀਆ ਦੀਆਂ। ਰੋਜ਼ ਤਾਂ ਘੀਆ ਖਾਣੀ ਨਹੀਂ ਤੁਸੀਂ। ਕਰੇਲੇ ਇੱਕ ਵੇਲ ਬਹੁਤ ਵਾ। ਖੀਰੇ ਦੋ ਤਿੰਨ ਖੀਰੇ ਲਾ ਲਓ, ਚਾਰ ਪੰਜ, ਦੋ ਦੋ ਗ੍ਰਾਮ ਤੋਰੀ ਦੀ ਬਹੁਤ ਵਾ। ਕਿੰਨਾ ਕੁ ਔਖਾ ਕਿਤੇ ਜੇ ਨਾ ਸਪਰੇਅ ਕਰੋਗੇ, ਕਿੰਨਾ ਕੁ ਔਖਾ ਕਿਤੇ ਕੀ ਆ, ਜੇ ਚਾਰ ਪੰਜ ਕੀੜੇ ਵੀ ਖਾ ਗਏ, ਗਲ ਵੀ ਗਈਆਂ, ਤਾਂ ਤੁਹਾਡੇ ਘਰ ਜੋਗੀ ਤਾਂ ਆਈ ਜਾਣੀ ਹੈ।
ਹੁਸ਼ਿਆਰਪੁਰ ਦੇ ਪਿੰਡ ਬੱਸੀ ਗੁਲਾਮ ਹੁਸੈਨ ਤੋਂ ਖਾਸ ਰਿਪੋਰਟ।